ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪਿਓਰ ਮਸਲੀਨ ਦੇ ਸੂਟਸ। ਠੀਕ ਹੈ, ਸਾਰਾ ਸੂਟ ਆ ਜਿਹੜਾ ਮਸਲੀਨ ਦਾ ਰਹੇਗਾ ਜੀ, ਨਾਲ ਰਹੇਗਾ ਦੁਪੱਟਾ, ਮਸਲੀਨ ਦਾ ਹੀ ਦੁਪੱਟਾ ਰਹੇਗਾ। ਆਪਾਂ ਤੁਹਾਨੂੰ ਓਪਨ ਕਰਕੇ ਸਾਰੇ ਪ੍ਰਿੰਟਸ ਦਿਖਾਵਾਂਗੇ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਹੈਗਾ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਕਰ ਦੇਣਾ WhatsApp message. ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਜਿਹੜੀ ਤੁਹਾਡੇ ਕੋਲ ਟਾਈਮਲੀ ਪਹੁੰਚ ਸਕੇ। ਜਿਹੜੇ ਨਵੇਂ ਵਿਊਅਰਸ ਆ, ਉਹਨਾਂ ਨੂੰ ਦੱਸ ਦਿੰਨੇ ਆ ਜੀ, ਸਰਵ ਕਰਦੇ ਆ ਸ਼੍ਰੀ ਮੁਕਤਸਰ ਸਾਹਿਬ ਤੋਂ, ਆਨਲਾਈਨ ਕੰਮ ਕਰਦੇ ਆ। ਕੋਈ ਵੀ ਸੂਟ ਆ ਤੁਸੀਂ ਆਰਡਰ ਕਰਨਾ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦੇਣਾ। ਪੇਮੈਂਟ ਤੋਂ ਬਾਅਦ ਦੇ ਵਿੱਚ ਤੁਹਾਡਾ ਆਰਡਰ ਕਨਫਰਮ ਹੋ ਜਾਂਦਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਹੁੰਦਾ, ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ। ਠੀਕ ਹੈ। ਹਾਂਜੀ, ਪਹਿਲਾ ਸੂਟ ਆਪਣਾ ਮਹਿੰਦੀ ਸ਼ੇਡ ਦੇ ਵਿੱਚ ਹੈ। ਇਹ ਵਾਲੇ ਸੂਟਸ ਆਪਾਂ ਜਾਰਜਟ ਦੇ ਵਿੱਚ ਵੀ ਸੇਲ ਕੀਤੇ ਹੋਏ ਆ। ਠੀਕ ਹੈ। ਹਾਂਜੀ, ਪਹਿਲਾ ਇਹ ਵਾਲਾ ਪ੍ਰਿੰਟ ਹੈ। ਇਹ ਰਹਿਣੀ ਹੈ ਬਾਟਮ, ਪਲੇਨ ਬਾਟਮ ਰਹੇਗੀ ਨਾਲ। ਇਹ ਆ ਜਾਣਾ ਹੈ ਦੁਪੱਟਾ, ਇਸ ਤਰ੍ਹਾਂ ਦੇ ਨਾਲ ਦੁਪੱਟੇ ਦਾ ਪ੍ਰਿੰਟ ਬਣਿਆ ਹੋਇਆ, ਸੈਂਟਰ ਸਾਰਾ ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਤੇ ਇਹ ਪੱਲੇ ਬਣੇ ਹੋਏ, ਠੀਕ ਹੈ। ਸਾਈਡਸ ਤੇ ਵੀ ਇਸ ਤਰ੍ਹਾਂ ਦੇ ਨਾਲ ਪ੍ਰੋਪਰਲੀ ਬਾਰਡਰ ਆਉਂਦਾ ਹੈ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਸੂਟ ਹੈ। ਹਾਂਜੀ, ਇਹ ਸੂਟ ਤੁਹਾਨੂੰ ਦਿਖਾਉਣ ਤੋਂ ਪਹਿਲਾਂ ਦੱਸ ਦਿੰਨੇ ਆ, ਤੁਹਾਡੇ ਕੁਐਸਚਨ ਇਹੀ ਹੁੰਦੇ ਆ, ਸਲਵਾਰ ਕਿੰਨੇ ਮੀਟਰ ਦੀ ਹੈ? ਤਿੰਨ ਮੀਟਰ ਦੀ ਜਿਹੜਾ ਹੈਗਾ ਬਾਟਮ ਦਾ ਕੱਪੜਾ ਰਹਿਣਾ ਹੈ ਤੁਹਾਡਾ ਨਾਲ। ਠੀਕ ਹੈ, ਤੁਸੀਂ ਕੁਛ ਵੀ ਬਣਾ ਸਕਦੇ ਹੋ। ਢਾਈ ਮੀਟਰ ਦੀ ਸ਼ਰਟ ਰਹੇਗੀ ਐਂਡ ਢਾਈ ਮੀਟਰ ਦਾ ਹੀ ਦੁਪੱਟਾ ਰਹੇਗਾ, ਪੂਰਾ ਖੁੱਲਾ ਡੁੱਲਾ। ਸੋ ਤੁਸੀਂ ਬੇਫਿਕਰ ਹੋ ਕੇ ਇਹਨਾਂ ਸੂਟਸ ਨੂੰ ਪਰਚੇਜ਼ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟਸ ਨੇ ਜੀ ਇਹ। ਠੀਕ ਹੈ, ਪ੍ਰਿੰਟ ਸੇਮ ਹੈ, ਕਲਰ ਹੀ ਹੈ ਜਿਹੜਾ ਆਪਾਂ ਤੁਹਾਨੂੰ ਪਹਿਲਾ ਸੂਟ ਦਿਖਾਇਆ ਸੀ ਉਸ ਦੇ ਵਿੱਚ ਇਹ ਵਾਲਾ ਕਲਰ। ਪਲੇਨ ਬਾਟਮ ਰਹੇਗੀ ਨਾਲ ਐਂਡ ਇਹ ਵਾਲਾ ਦੁਪੱਟਾ ਰਹਿਣਾ ਹੈ, ਇਸ ਤਰ੍ਹਾਂ ਦੇ ਨਾਲ ਦੁਪੱਟਾ ਬਣਿਆ ਹੋਇਆ। ਕਲਰ ਸਾਰੇ ਸੂਟਸ ਦੇ ਤੁਹਾਡੇ ਕੋਲ ਐਗਜ਼ੈਕਟ ਆ ਰਹੇ ਨੇ। ਨੈਕਸਟ ਆਪਣੇ ਵਾਲਾ ਸੂਟ ਹੈ, ਕਲਰ ਆ ਉਸੇ ਸੂਟ ਦੇ ਵਿੱਚ ਤਿੰਨ ਕਲਰ ਨੇ ਇਸ ਦੇ ਵਿੱਚ ਆਪਣੇ ਕੋਲ ਅਵੇਲੇਬਲ। ਇਹ ਬਾਟਮ ਦਾ ਸਟੱਫ ਰਹਿਣਾ ਤੁਹਾਡਾ, ਇਹ ਸ਼ਰਟ ਦੀ ਪ੍ਰਿੰਟਿੰਗ ਆਏਗੀ ਇਸ ਤਰ੍ਹਾਂ ਦੇ ਨਾਲ। ਇਹ ਆ ਜਾਣਾ ਹੈ ਤੁਹਾਡਾ ਦੁਪੱਟਾ। ਦੁਪੱਟੇ ਦੇ ਵਿੱਚ ਇਹ ਪ੍ਰਿੰਟ ਬਣਿਆ ਹੋਣ ਦੇ ਨਾਲ ਨਾਲ ਸੈਲਫ ਪ੍ਰਿੰਟ ਵੀ ਬਣਿਆ ਹੋਇਆ, ਜੇਕਰ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋਵੋਗੇ ਤਾਂ। ਨੈਕਸਟ ਹੈਗਾ ਇਹ ਵਾਲਾ grey colour, silver grey colour ਹੈ। ਇਹ ਪਲੇਨ ਬਾਟਮ ਰਹੇਗੀ। ਇਹ ਰਹਿਣਾ ਹੈ ਤੁਹਾਡੀ ਸ਼ਰਟ ਦਾ ਸਟੱਫ ਇਸ ਤਰ੍ਹਾਂ ਦੇ ਨਾਲ।
ਇਹ ਆ ਜਾਣਾ ਦੁਪੱਟਾ। ਹਾਂਜੀ, ਨੈਕਸਟ ਇਹਨਾਂ ਦੇ ਵਿੱਚ ਨਾ ਇਹ ਵਾਲੇ ਹੈਗੇ ਆ ਜਿਹੜੇ ਪ੍ਰਿੰਟਸ ਨੇ, ਠੀਕ ਹੈ। ਪ੍ਰਿੰਟਿੰਗ ਅਲੱਗ ਆ ਗਈ ਹੈ, ਕੱਪੜਾ ਉਹੀ ਰਹਿਣਾ, ਮਸਲੀਨ ਦਾ ਸਟੱਫ ਹੀ ਰਹਿਣਾ ਹੈ ਸਾਰਾ। ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ, ਇਹ ਵੀ ਪ੍ਰਿੰਟਸ ਬਹੁਤ ਸੋਹਣੇ ਨੇ। ਇਹ ਆ ਜਾਣਾ ਤੁਹਾਡੇ ਬਾਟਮ ਦਾ ਸਟੱਫ, ਇਹ ਆ ਜਾਣਾ ਦੁਪੱਟਾ। ਸਟੱਫ ਵੀ ਸੇਮ ਰਹੇਗਾ, ਪ੍ਰਾਈਸ ਵੀ ਸੇਮ ਰਹੇਗਾ, ਬਸ ਜਸਟ ਪ੍ਰਿੰਟਿੰਗ ਦਾ ਫਰਕ। ਇਸ ਨਾਲ ਦੇ ਦੁਪੱਟੇ ਇਸ ਤਰ੍ਹਾਂ ਦੇ ਨਾਲ ਬਣੇ ਹੋਏ ਨੇ। ਸੈਕਿੰਡ ਕਲਰ ਹੈ ਜੀ ਉਸ ਦੇ ਵਿੱਚ ਇਹ ਵਾਲਾ। ਬੜੇ ਪਿਆਰੇ ਕਲਰ ਨੇ ਸਾਰੇ, ਸੋਬਰ ਸਰਦਾਰੀ ਸੂਟ ਨੇ। ਇਹ ਦੁਪੱਟਾ ਰਹਿਣਾ, ਬਾਟਮ ਪਲੇਨ ਰਹੇਗੀ, ਇਹ ਵਾਲੀ ਤੁਹਾਡੀ ਬਾਟਮ ਰਹਿਣੀ ਹੈ, ਇਹ ਵਾਲਾ ਦੁਪੱਟਾ ਰਹਿਣਾ। ਇਹ ਵੀ ਸਿਲਵਰ ਗ੍ਰੇ ਕਲਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਰਹਿਣਾ ਤੁਹਾਡਾ ਬਾਟਮ ਦਾ ਸਟੱਫ। ਇਹ ਤੁਹਾਡੀ ਸ਼ਰਟ ਦਾ, ਸੌਰੀ, ਸ਼ਰਟ ਦੀ ਪ੍ਰਿੰਟਿੰਗ ਰਹਿਣੀ ਹੈ ਇਸ ਤਰ੍ਹਾਂ ਦੇ ਨਾਲ। ਇਹ ਆ ਗਿਆ ਜੀ ਮਸਲੀਨ ਦਾ ਤੁਹਾਡਾ ਦੁਪੱਟਾ। ਨੈਕਸਟ ਆਪਣੇ ਇਹ ਵਾਲੇ ਸੂਟਸ ਨੇ ਜਿਹੜੇ ਆਪਾਂ ਜਾਰਜੱਟ ਦੇ ਉੱਪਰ ਰੈਡੀ ਕੀਤੇ ਹੋਏ ਨੇ। ਵਿਦਆਊਟ ਦੁਪੱਟਾ ਸੂਟ ਨੇ, ਦੁਪੱਟਾ ਤੁਸੀਂ ਆਪਣੀ ਮਰਜ਼ੀ ਦਾ ਲਗਵਾ ਸਕਦੇ ਹੋ। ਹੈਂਡ ਐਮਬ੍ਰੋਇਡਰੀ ਹੋਈ ਹੋਈ ਹੈ ਸਾਰੇ ਦੇ ਵਿੱਚ, ਉੱਪਰ ਨੂੰ ਪੈਨਲਸ ਜਾ ਰਹੇ ਨੇ ਐਂਡ ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਫਲਾਵਰਸ ਦਾ ਪੈਟਰਨ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ ਧਿਆਨ ਦੇ ਨਾਲ, ਸਾਰਾ ਨੋਟ ਦਾ ਕੰਮ ਹੈ। ਠੀਕ ਹੈ ਜੀ, ਕੋਈ ਨੈਕ ਨਹੀਂ ਬਣਿਆ ਹੋਇਆ, ਸੋ ਤੁਹਾਨੂੰ ਲੈਂਥ ਦੀ ਕੋਈ ਇਹਦੇ ਵਿੱਚ ਦਿੱਕਤ ਆਉਣ ਵਾਲੀ ਗੱਲ ਹੈ ਨਹੀਂਗੀ। ਤੇ ਇਹ ਆ ਜਾਣਾ ਜੀ ਤੁਹਾਡੀ ਬਾਜ਼ੂ ਦੇ ਉੱਪਰ ਇਸ ਤਰ੍ਹਾਂ ਦੇ ਨਾਲ। ਇਸ ਦੇ ਵਿੱਚ ਸੈਕਿੰਡ ਕਲਰ ਹੈਗਾ ਜਿਹੜਾ ਇਹ ਵਾਲਾ, ਇਸ ਤਰ੍ਹਾਂ ਦੇ ਨਾਲ ਸੇਮ ਹੀ ਬਣਿਆ ਹੋਇਆ ਕਲਰ ਤੁਸੀਂ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਪਸੰਦ ਆਉਂਦਾ।
ਠੀਕ ਹੈ, ਬਾਜੂ ਇਸ ਤਰ੍ਹਾਂ ਦੇ ਨਾਲ ਆ ਜਾਣੀ, ਇੱਥੋਂ ਤੁਹਾਡੀ ਬਾਜੂ ਬਣ ਜਾਣੀ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਉਹਨਾਂ ਦੇ ਕਰੋ ਆਰਡਰ ਬੁੱਕ।